ਸਭ ਤੋਂ ਪਹਿਲਾਂ ਸਾਰਿਆਂ ਨੂੰ ਹਰ ਹਰ ਮਹਾਦੇਵ। ਹਰ ਮਹਾਦੇਵ। ਦੇਸ਼ ਵਿਦੇਸ਼ ਵਿੱਚ ਵਸਦੇ ਹਿੰਦੂ ਪ੍ਰੇਮੀਆਂ ਨੂੰ ਮੇਰੇ ਵੱਲੋਂ ਅਤੇ ਮੇਰੀ ਪਾਰਟੀ ਦੇ ਪ੍ਰਮੁੱਖ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਵੱਲੋਂ ਸ਼ਿਵਰਾਤਰੀ ਦੇ ਪਾਵਨ ਤਿਉਹਾਰ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ ਅਤੇ ਹਿੰਦੂ ਪ੍ਰਸਨ- ਪ੍ਰ- ਸਨਾਤਨੀਆਂ ਨੂੰ ਮੈਂ ਅਪੀਲ ਕਰਦਾ ਕਿ ਸਾਰੇ ਘਰੋਂ ਨਿਕਲ ਕੇ ਸ਼ੋਭਾ ਯਾਤਰਾ ਦਾ ਹਿੱਸਾ ਬਣਨ ਅਤੇ ਆਪਣੇ ਆਲੇ ਦੁਆਲੇ ਜਿੰਨੇ ਭੋਲੇ ਸ਼ੰਕਰ ਦੇ ਮੰਦਿਰ ਨੇ, ਜਿੱਦਾਂ ਕਲਾਨੌਰ ਨੇ, ਜਾ ਕੇ ਕੱਲ੍ਹ ਸ਼ਿਵਰਾਤਰੀ ਦੇ ਪਾਵਨ ਤਿਉਹਾਰ ਤੇ ਮੱਥਾ ਟੇਕੋ। ਸੋ ਮੇਰੀ ਸਾਰਿਆਂ ਨੂੰ ਇਹੋ ਅਪੀਲ ਹੈ ਕਿ ਸ਼ਿਵਰਾਤਰੀ ਦੀ ਫਿਰ ਦੁਬਾਰਾ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਏ। ਹਰ ਹਰ ਮਹਾਦੇਵ। ਹਰ ਮਹਾਦੇਵ।
ਅੱਜ ਦੀ ਜਿਹੜੀ ਇਹ ਸ਼ੋਭਾ ਯਾਤਰਾ ਸ਼ਿਵਰਾਤਰੀ ਦੇ ਉਪਲਕਸ਼ ਸ਼ਹਿਰ ਵਾਸੀਆਂ ਵੱਲੋਂ ਕੱਢੀ ਜਾ ਰਹੀ ਹੈ, ਉਹਦੇ ਕਰ ਉਹਦੇ ਉਪਲਕਸ਼ ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਸਨਾਤਨ ਚੇਤਨਾ ਮੰਚ, ਜਿਹੜੀ ਕਿ ਸਾਡੀ ਧਾਰਮਿਕ ਸੰਸਥਾ ਵਾ, ਉਹਦੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਔਰ ਭਗਵਾਨ ਸ਼ੰਕਰ ਅੱਗੇ ਇਹੋ ਹੀ ਕਾਮਨਾ ਕਰਨੇ ਆ ਕਿ ਸਾਰਿਆਂ ਦਾ ਆਪਸੀ ਭਾਈਚਾਰਾ ਬਣਿਆ ਰਵੇ ਔਰ ਆਪਸੀ ਭਾਈਚਾਰੇ ਦੇ ਵਿੱਚ ਸਾਰੇ ਆਪਸ 'ਚ ਤਾਲਮੇਲ ਨਾਲ ਇਹ ਜਿਹੜੇ ਸ਼ਿਵਰਾਤਰੀ ਹੋ ਗਈ, ਦੀਵਾਲੀ ਹੋ ਗਿਆ, ਸਾਰੇ ਤਿਉਹਾਰ ਅਸੀਂ ਰਲ ਮਿਲ ਕੇ ਮਨਾਈਏ, ਸੁੱਖ ਸ਼ਾਂਤੀ ਬਣੀ ਰਵੇ। ਇਹਨਾਂ ਗੱਲਾਂ ਨਾਲ ਮੈਂ ਖਿਮਾ ਦਾ ਜਾਚਕ ਹਾਂ। ਜੈ ਸ਼ਿਵ ਸ਼ੰਕਰ।
ਸਭ ਤੋਂ ਪਹਿਲੇ ਤੇ ਦੇਵੋਂ ਕੇ ਦੇਵ ਮਹਾਦੇਵ ਪ੍ਰਭੂ ਸ਼੍ਰੀ ਸ਼ੰਕਰ ਜੀ ਦੀ ਸ਼ਿਵਰਾਤਰੀ ਦੇ ਪਾਵਨ ਪਰਵ ਤੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ। ਅੱਜ ਸ਼ਹਿਰ ਦੇ ਅੰਦਰ ਪ੍ਰਭੂ ਸ਼ੰਕਰ ਜੀ ਦੀ ਅੱਜ ਭਵਯ ਨਗਰ ਕੀਰਤਨ ਨਿਕਲ ਰਿਹਾ। ਪੂਰੇ ਸ਼ਹਿਰ ਵੱਲੋਂ ਨਗਰ ਕੀਰਤਨ ਦਾ ਸਵਾਗਤ ਕੀਤਾ ਜਾ ਰਿਹਾ। ਪੂਰੇ ਸ਼ਹਿਰ ਦੇ ਅੰਦਰ ਬਹੁਤ ਵਧੀਆ ਤਿਆਰੀਆਂ ਵਾ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹਾਂਗਾ ਵੀ ਆਓ ਸਭ ਮਿਲ ਕੇ ਅੱਜ ਪ੍ਰਭੂ ਸ਼ਿਵ ਸ਼ੰਕਰ ਦੇ ਗੁਣਗਾਨ ਦੇ ਅੰਦਰ ਇਕੱਠੇ ਹੋ ਕੇ ਇਸ ਸ਼ੋਭਾ ਯਾਤਰਾ ਦੇ ਅੰਦਰ ਸਭ ਇਕੱਠੇ ਹੋਈਏ ਔਰ ਪ੍ਰਭੂ ਦਾ ਸਿਮਰਨ ਕਰੀਏ। ਅੱਜ ਪੂਰੀ ਦੁਨੀਆ ਦੇ ਅੰਦਰ ਪ੍ਰਭੂ ਸ਼੍ਰੀ ਸ਼ਿਵ ਸ਼ੰਕਰ ਜੀ ਦਾ ਸਿਮਰਨ ਹੋ ਰਿਹਾ, ਕਿਉਂਕਿ ਦੇਵੋਂ ਕੇ ਦੇਵ, ਇਸ ਸ੍ਰਿਸ਼ਟੀ ਦੇ ਰਚੈਤਾ ਪ੍ਰਭੂ ਸ਼ਿਵ ਸ਼ੰਕਰ ਆ। ਸ਼ਿਵਰਾਤਰੀ ਦਾ ਸ਼ੁਭ ਅਵਸਰ ਆ। ਸਭ ਨੂੰ ਬਹੁਤ ਬਹੁਤ ਵਧਾਈ।
ਜੀ, ਸਾਰਿਆਂ ਤੋਂ ਪਹਿਲਾਂ ਸ਼ਹਿਰ ਵਾਸੀਆਂ, ਪੰਜਾਬ ਵਾਸੀਆਂ ਤੇ ਦੇਸ਼ ਵਾਸੀਆਂ ਨੂੰ ਮੈਂ ਸ਼ਿਵਰਾਤਰੀ ਦੇ ਇੱਕ ਧਾਰਮਿਕ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ ਦੇਣਾ ਚਾਹੁੰਦਾ। ਤੇ ਅੱਜ ਜਿਹੜੀ ਗੁਰਦਾਸਪੁਰ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਸੋਨੀ ਜੀ ਵੱਲੋਂ ਤੇ ਧਾਰਮਿਕ ਰਾਜਨੀਤਿਕ ਸੰਗਠਨ ਸਾਰਿਆਂ ਦੀ ਇੱਕ ਮਜ਼ਬੂਤੀ ਦੇ ਨਾਲ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਜਿਸ ਦੇ ਉਪਲਕਸ਼ ਵਿੱਚ ਅਸੀਂ ਵੀ ਇੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਇੱਥੇ ਇਨਵਾਈਟ ਹੋਏ ਆ ਤੇ ਸਾਰਿਆਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਸ ਧਾਰਮਿਕ ਸ਼ਿਵਰਾਤਰੀ ਦੇ ਮਹਾਪਾਵਨ ਅਵਸਰ ਤੇ ਆਓ ਰਲ ਮਿਲ ਕੇ ਇਸ ਸ਼ੋਭਾ ਦਾ ਮਤਲਬ ਕਿ ਅਸੀਂ ਸੁਭਾਗੇ ਬਣੀਏ ਤੇ ਮਹਾ ਸ਼ਿਵਰਾਤਰੀ ਦੇ ਇਸ ਪ੍ਰਮਾਤਮਾ ਦਾ ਆਸ਼ੀਰਵਾਦ ਲੈ ਕੇ ਅੱਗੇ ਵਧੀਏ। ਹਰ ਮਹਾਦੇਵ।
ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ,
ਬੰਮ ਬੰਮ ਬੋਲੇ।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਮੈਂ ਤਾਂ ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਤੇ ਭਾਰਤ 'ਚ ਰਹਿਣ ਵਾਲੇ ਸਾਰੇ ਲੋਕਾਂ ਨੂੰ ਮਹਾ ਸ਼ਿਵਰਾਤਰੀ ਦੀ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ ਹੈ, ਕਿਉਂਕਿ ਇਹ ਦਿਨ ਬਹੁਤ ਹੀ ਪਵਿੱਤਰ ਦਿਨ ਮੰਨਿਆ ਗਿਆ ਹੈ। ਇਸ ਦਿਨ ਹਰ ਦੇਸ਼ ਵਿਦੇਸ਼ 'ਚ ਬੜੇ ਧੂਮਧਾਮ ਨਾਲ ਮਹਾ ਸ਼ਿਵਰਾਤਰੀ ਮਨਾਈ ਜਾਂਦੀ ਹੈ। ਹੋਰ ਮੈਂ ਸਰਕਾਰ ਨੂੰ ਅਪੀਲ ਵੀ ਕਰਨਾ ਚਾਹੁੰਦਾ ਕਿ ਇਸ ਦਿਨ ਡਰਾਈ ਡੇ ਘੋਸ਼ਿਤ ਕੀਤਾ ਜਾਵੇ, ਕਿਉਂਕਿ ਹਿੰਦੂਆਂ ਦੀ ਧਾਰਮਿਕ ਭਾਵਨਾ ਬਹੁਤ ਜ਼ਿਆਦਾ ਜੁੜੀਆਂ ਨੇ। ਇਸ ਦਿਨ ਬਹੁਤ ਜ਼ਿਆਦਾ ਲੰਗਰ ਵਿਵਸਥਾ ਕੀਤੀਆਂ ਜਾਂਦੀਆਂ ਤੇ ਲੋਕ ਭਗਤੀ ਭਾਵ ਨਾਲ ਮੰਤਰ ਮੁਗਧ ਰਹਿੰਦੇ ਆ। ਇਸ ਕਰਕੇ ਇਸ ਦਿਨ ਮੀਟ ਦੀ ਤੇ ਵਾਈਨ ਦੀ ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ ਨੇ।
ਅੱਜ ਸ਼ੋਭਾ ਯਾਤਰਾ ਸੱਤ ਤਰੀਕ ਨੂੰ ਜਿਹੜੀ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਹੈ, ਸ਼ੋਭਾ ਯਾਤਰਾ ਬੜੀ ਸ਼ੋ ਧੂਮ-ਧਾਮ ਨਾਲ ਨਿਕਾਲੀ ਜਾ ਰਹੀ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਸ਼ੋਭਾ ਯਾਤਰਾ ਪੂਰੇ ਸ਼ਹਿਰ ਦੀ ਪਰਿਕਰਮਾ ਕਰਕੇ ਮਾਈ ਤਲਾਬ ਜਾ ਕੇ ਸਮਾਪਤੀ ਕਰੇਗੀ। ਭੋਲੇ ਸ਼ੰਕਰ ਜੀ ਦੇ ਵਿਵਾਹ ਦੇ ਉੱਤੇ ਇਹ ਸ਼ੋਭਾ ਯਾਤਰਾ ਦੀ ਕੱਢੀ ਜਾਂਦੀ ਹੈ। ਕੱਲ ਸ਼ਿਵਰਾਤਰੀ ਹੈ। ਸਾਰੇ ਹਿੰਦੂ ਸੰਤਾਂਤਰੀਆਂ ਨੂੰ ਬਹੁਤ ਬਹੁਤ ਸ਼ੋਭਾ ਆਪਣਾ ਭੋਲੇ ਸ਼ੰਕਰ ਦੇ ਵਿਵਾਹ ਦੀਆਂ ਸ਼ੁਭ ਕਾਮਨਾਵਾਂ। ਹਰ ਹਰ ਮਹਾਦੇਵ।